ਤਿੰਨ ਦੇ ਇੱਕ, ਦੋ, ਤਿੰਨ, ਮਤਲਬ ਇਹ ਹਜ਼ਾਰ ਦੇ ਆ।
ਹਜ਼ਾਰ ਹਜ਼ਾਰ ਦੇ।
ਮੰਨ ਕੇ ਚੱਲੋ। ਅੱਗੇ ਆ ਜਾਓ। ਇਹ ਇੱਕ ਇਹ ਆ ਗਿਆ, ਦੋ ਤੇ ਤਿੰਨ। ਬਾਈ ਆ ਤਿੰਨ ਜੋੜੇ ਹਜ਼ਾਰ ਰੁਪਏ ਦੇ ਆ ਤੇ ਮਾਰਕੀਟ ਵਿੱਚ ਛੇ ਸੱਤ ਸੌ ਰੁਪਏ ਰੇਟ ਹੋਊਗਾ ਇਹਦਾ। ਕਿੰਨਾ ਰੇਟ ਹੈ?
ਹਾਂ, ਸੱਤ ਸੌ ਦਾ ਰੇਟ ਆ ਵੀ ਮਾਰਕੀਟ।
ਮਾਰਕੀਟ ਸੱਤ ਸੌ ਰੇਟ ਹੈ ਮਾਰਕੀਟ ਦੇ ਵਿੱਚ ਬਾਈ, ਸੱਤ ਸੌ ਦਾ ਰੇਟ ਆ, ਪਰ ਇੱਥੇ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਤਿੰਨ ਜੋੜੇ ਮਿਲਣਗੇ। ਉੱਪਰ ਉੱਪਰ ਦਿਖਾ ਦਿਓ ਜੀ। ਜਿੰਨੇ ਤੁਸੀਂ ਸ਼ੂਜ਼ ਦੇਖ ਰਹੇ ਹੋ, ਸਾਰੇ ਦੇਖ ਰਹੇ ਹੋ ਸ਼ੂਜ਼, ਹਜ਼ਾਰ ਰੁਪਏ ਦੇ ਵਿੱਚ ਤਿੰਨ ਜੋੜੇ ਆ। ਆਹ ਦੇਖ ਲਓ। ਇਹ ਬਾਈ ਇਹਦਾ ਰੇਟ ਕੀ ਆ?
ਇਹਦਾ ਰੇਟ ਹੈਗਾ ਬਈ ਪੰਜ ਸੌ ਰੁਪਿਆ।
ਹੂੰ
ਹੁਣ ਆਪਾਂ ਇਹ ਹਜ਼ਾਰ ਦੇ ਤਿੰਨ।
ਹਜ਼ਾਰ ਦੇ ਤਿੰਨ। ਹਜ਼ਾਰ ਦੇ ਤਿੰਨ ਹੈ ਬਈ, ਇਹ ਵੀ ਹਜ਼ਾਰ ਰੁਪਏ ਦੇ ਤਿੰਨ ਜੋੜੇ ਆ। ਅੱਗੇ ਆ ਜਾਓ। ਇਹ ਵੀ ਹਜ਼ਾਰ ਰੁਪਏ ਦੇ ਤਿੰਨ ਜੋੜੇ ਆ।
ਹਜ਼ਾਰ ਦੇ ਤਿੰਨ। ਕਿਹੜਾ ਮਰਜ਼ੀ ਦੇਖੋ।
ਬਈ ਪੂਰੇ ਵਧੀਆ ਮਜ਼ਬੂਤ ਸ਼ੂਜ਼ ਆ, ਇਹ ਵੀ ਹਜ਼ਾਰ ਰੁਪਏ ਦੇ ਤਿੰਨ ਜੋੜੇ ਆ। ਅੱਗੇ ਆ ਜਾਓ ਬਈ। ਇਹ ਵੀ ਬਈ ਹਜ਼ਾਰ ਰੁਪਏ ਦੇ ਤਿੰਨ ਜੋੜੇ ਆ।
ਇਹ ਵੀ ਹਜ਼ਾਰ ਦੇ ਤਿੰਨ ਆ।
ਕੀ ਗੱਲ ਬਈ, ਇੰਨਾ ਸਸਤਾ ਕਰੀ ਜਾਂਦੇ ਹੋ? ਕੀ ਗੱਲ ਹੋ ਗਈ ਬਈ?
ਬਸ।
ਇਹਦੇ ਵਿੱਚ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਸ਼ੀਸ਼ੇ ਵਗੈਰਾ, ਜਿੰਨਾ ਸਮਾਨ ਹੈ ਬਈ ਸਾਰਾ ਸੇਲ ਕਰਨਾ ਹੈ। ਅੱਧ ਵਾਂਗੂ ਪੈਸਾ ਲੈਣਾ ਇਹਨਾਂ ਨੇ ਬਾਈ ਨੇ। ਤੇ ਬਈ ਐਡਰੈਸ ਦੱਸ ਦਿਓ ਕਿਹੜਾ ਹੈ?
ਐਡਰੈਸ ਬਾਬਾ ਸਵੀਟ, ਰੇਲਵੇ ਸਟੇਸ਼ਨ ਆ ਜਿਹਦੇ ਨਾਲ ਜਾਣਾ।
ਹੂੰ ਬਾਕੀ ਬਈ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ, ਬਾਈ ਨਾਲ ਸੰਪਰਕ ਕਰ ਲਓ। ਇੱਕ ਅੱਧਾ ਦਿਨ ਹੀ ਹੈ, ਅੱਜ ਤੇ ਕੱਲ ਦਾ ਦਿਨ ਹੀ ਹੈ ਬਾਈ। ਸਾਰਾ ਸਮਾਨ ਬਾਈ ਸੇਲ ਕਰਨਾ ਬਾਈ।
ਆਟੋ ਕੋਰੀਅਰ ਕਰ।
ਬਾਹਰਲੇ ਪਾਸੇ ਆ ਜਾਓ। ਇਹ ਇਹ ਵੀ ਪੂਰਾ ਸੇਲ ਕਰਨਾ ਹੈ, ਸ਼ੀਸ਼ਾ ਵੀ ਸੇਲ ਕਰਨਾ ਹੈਗਾ, ਇਹ ਵੀ ਸੇਲ ਕਰਨਾ। ਜੇ ਤੁਸੀਂ ਕੋਈ ਦੁਕਾਨ ਵਗੈਰਾ ਕਰਨੀ ਹੈ ਤਾਂ ਸਮਾਨ ਸਾਰਾ ਲੈ ਜਾਓ ਬਾਈ, ਟੇਬਲ, ਕੁਰਸੀ ਸਾਰਾ ਅੱਧ ਰੇਟ ਵਾਂਗੂ ਤੁਹਾਨੂੰ ਮਿਲਣਾ ਹੈ।